ਬਹੁਤ ਧੰਨਵਾਦ ਸਾਰੇ মিডিਆ ਸਾਥੀਆਂ ਦਾ ਤੁਸੀਂ ਸਮਾਂ ਕੱਢ ਕੇ ਆਏ ਅੱਜ ਇੱਕ ਬੜਾ ਅਹਿਮ ਮੁੱਦਾ ਚੁਣਨ ਲੱਗੇ ਆ ਇਹ ਪਹਿਲੀ ਕਿਸ਼ਤ ਹੈ ਬਹੁਤ ਕੁਝ ਇਹਦੇ ਵਿੱਚ ਹੈ ਜਿਹੜਾ ਅਗਲੀ ਅਗਲੇ ਗੇੜ ਵਿੱਚ ਕੁਝ ਹੋਰ ਨਵਾਂ ਲੈ ਕੇ ਆਵਾਂਗੇ ਸਹਿਕਾਰੀ ਲਹਿਰ ਅਸਰ ਵਿੱਚ ਕਿਸਾਨਾਂ ਦੀ ਜਾਨ ਹੈ ਜੇ ਸਹਿਕਾਰੀ ਲਹਿਰ ਨੂੰ ਹੀ ਤਕੜਾ ਕਰ ਲਿਆ ਜਾਏ ਕਿਸਾਨੀ ਬਚ ਸਕਦੀ ਹੈ ਅੱਜ ਬਦਕਿਸਮਤੀ ਇਹ ਹੈ ਵੀ ਸਹਿਕਾਰੀ ਲਹਿਰ ਦੇ ਉੱਤੇ ਕਬਜਾ ਜਿਹੜਾ ਅਫਸਰ شاہੀ ਔਰ ਪੋਲੀਟੀਸ਼ੀਨ ਦਾ ਹੋ ਗਿਆ ਤੇ ਇਹਦੇ ਚ ਜਿਹੜੇ ਲੋਕਾਂ ਦੇ ਚੁਣੇ ਨੁਮਾਇੰਦੇ ਨੇ ਉਹ ਪਿੱਛੇ ਰਹਿ ਗਏ ਤੇ ਲੋਕਾਂ ਦੀ ਆਵਾਜ਼ ਪਿੱਛੇ ਰਹਿ ਗਈ ਜੇ ਦੁੱਧ ਦੇ ਸੈਕਟਰ ਦੀ ਗੱਲ ਕਰੀਏ ਪੰਜਾਬ ਚ 3.5 ਕਰੋੜ ਲੀਟਰ ਰੋਜ਼ਾਨਾ ਦੁੱਧ ਪੈਦਾ ਹੁੰਦਾ ਜਿਹਦਾ 15% 30 ਲੱਖ ਲੀਟਰ ਰੋਜ਼ ਜਿਹੜੇ ਪ੍ਰੋਸੈਸ ਹੁੰਦਾ ਬਾਕੀ ਦਾ ਦੁੱਧ ਇਹ ਵੇਰਕਾ ਲੈਂਦਾ ਹੈ ਬਾਕੀ ਦਾ ਦੁੱਧ ਕੋਈ ਪ੍ਰਾਈਵੇਟ ਦੁੱਧ ਹੀ ਲੈਂਦੇ ਨੇ ਕੋਈ ਲੋਕਾਂ ਦੇ ਘਰਾਂ ਚ ਵਰਤਿਆ ਜਾਂਦਾ ਕੋਈ ਕਿਸੇ ਜਿਸ ਤਰ੍ਹਾਂ ਲੋਕਾਂ ਨੇ ਬਾਹਨ ਲਾਈ ਹੋਈ ਹੈ ਇਦਾਂ ਉਹਦੇ ਚ ਨਿਕਲ ਜਾਂਦਾ ਜਾਨੀ ਸਾਡੀ ਜਿਹੜੀ ਹੈਗੀ ਪ੍ਰੋਸੈਸਿੰਗ ਕਪੈਸਿਟੀ ਸਾਡੇ ਕੋਆਪਰੇਟਿਵ ਮਿਲਕ ਪਲਾਂਟਾਂ ਦੀ ਉਹ 30 ਲੱਖ ਲੀਟਰ ਦੁੱਧ ਰੋਜ਼ ਦੀ ਹੈ ਇਹ ਤੋਂ ਇਹ ਜਿਹੜਾ ਦੁੱਧ ਦਾ ਰੇਟ ਹੈ ਪਹਿਲਾਂ ਜਿਹੜੀਆਂ ਕੋਆਪਰੇਟਿਵ ਯੂਨੀਅਨਸ ਹੁੰਦੀਆਂ ਸੀਆਂ ਮਿਲਕ ਪਲਾਂਟਾਂ ਦੀਆਂ ਚੁਣੇ ਹੋਏ ਬੋਰਡ ਬੜੀ ਬੈਲੈਂਸ ਸ਼ੀਟ ਦੇ ਕੇ ਦੇਖ ਕੇ ਉਹਦੇ ਮੁਤਾਬਕ ਤੈਅ ਕਰਿਆ ਕਰਦੀਆਂ ਸੀ ਪਰ ਹੁਣ ਇਹ ਇਹਦੇ ਵੀ ਅਧਿਕਾਰ ਜਿਹੜੇ ਮਿਲਕ ਫੈਡ ਨੇ ਲੈ ਲਏ ਸਾਰੇ ਮਿਲਕ ਪਲਾਂਟਾਂ ਤੋਂ ਹੁਣ ਮਿਲਕ ਫੈਡ ਰੇਟ ਤੈਅ ਕਰਦਾ ਹੈ ਮਿਲਕ ਫੈਡ ਦਾ ਮਤਲਬ ਮਿਲਕ ਫੈਡ ਦੀ ਅਫਸਰशाही ਔਰ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਉੱਪਰੋਂ ਜੋ ਹਦਾਇਤ ਆਉਂਦੀ ਹੈ ਉਹਦੇ ਮੁਤਾਬਕ ਰੇਟ ਤੈਅ ਹੁੰਦਾ ਹੈ ਜਿਹੜਾ ਤਰੀਕਾ ਸੀ ਦੁੱਧ ਦਾ ਰੇਟ ਤੈਅ ਕਰਨ ਦਾ ਉਹ ਦਰਕੁਨਾਰ ਹੋ ਗਿਆ ਸਾਡੇ ਮੁਕਾਬਲੇ ਜਿਹੜਾ ਸਾਨੂੰ ਇੱਕ ਨਵੀਂ ਚਿੰਤਾ ਹੈ ਉਹ ਇਹ ਹੈ ਵੀ ਸਾਡੀ ਜਿਹੜੀ ਲੋਕਾਂ ਦੀ ਮਿਲਕ ਇੰਡਸਟਰੀ ਹੈ ਕੋਆਪਰੇਟ ਮਿਲਕ ਪਲਾਂਟਸ ਨੇ ਉਹ ਡੁੱਬ ਰਹੇ ਨੇ ਤੇ ਸਾਡੇ ਮੁਕਾਬਲੇ ਤੇ ਜਿਹੜਾ ਅਮੁੱਲ ਹੈ ਉਹ ਅੱਗੇ ਵਧਣਾ ਸ਼ੁਰੂ ਹੋ ਗਿਆ ਔਰ ਤੁਹਾਨੂੰ ਜਾਣਕਾਰੀ ਲਈ ਦੱਸਾਂ ਭਈ ਇਸ ਹਰ ਪਰਮਿੰਦਰ ਸਿੰਘ ਹੋਰੀ ਜਦੋਂ ਇੱਥੇ ਮੋਹਾਲੀ ਮਿਲਕ ਬ੍ਰਾਂਡ ਦੇ ਚੇਅਰਮੈਨ ਹੁੰਦੇ ਸੀ ਇਹਨਾਂ ਨੇ ਉਦੋਂ ਦਿੱਲੀ ਨੂੰ ਦੁੱਧ ਸਪਲਾਈ ਸ਼ੁਰੂ ਕੀਤੀ ਉਦੋਂ 80000 ਲੀਟਰ ਦੁੱਧ ਦੀ ਸਪਲਾਈ ਸੀ ਸਾਡੀ ਰੋਜ਼ ਦੀ ਦਿੱਲੀ ਨੂੰ 2019 ਚ ਤੇ ਅੱਜ ਉਹ ਘਟ ਕੇ 17000 ਲੀਟਰ ਰੋਜ਼ ਦੀ ਰਹਿ ਗਈ ਇਹਦੇ ਕਾਰਨ ਅਫਸਰਸ਼ਾਹੀ ਜਾਣਦੀ ਹੈ ਦੂਜੇ ਪਾਸੇ ਅਸੀਂ ਤਾਂ 300 ਕਿਲੋਮੀਟਰ ਤੋਂ ਘਟਦੇ ਹਾਂ ਉਹਨਾਂ ਦਾ 1300 ਕਿਲੋਮੀਟਰ ਡਿਸਟੈਂਸ ਆ ਗੁਜਰਾਤ ਤੋਂ ਉਹ 45 ਲੱਖ ਲੀਟਰ ਰੋਜ਼ ਦਾ ਦੁੱਧ ਸਪਲਾਈ ਕਰਦੇ ਨੇ ਉਹ 19 ਦੇ ਵਿੱਚ 20 ਤੋਂ 25 ਲੱਖ ਨਹੀਂ ਉਹ ਮਾ ਉਹਦੇ ਤੇ ਹੁਣ 2019 ਚੋਂ 20 ਤੋਂ 25 ਲੱਖ ਲੀਟਰ ਰੋਜ ਦਾ ਸਪਲਾਈ ਕਰਦੇ ਸੀ ਇਸ ਵੇਲੇ 45 ਲੱਖ ਲੀਟਰ ਰੋਜ ਦਾ ਸਪਲਾਈ ਕਰਦੇ ਨੇ ਫਿਰ ਉਹ ਜਦੋਂ ਅੱਗੇ ਵਧਣ ਲੱਗੇ ਉਹਨਾਂ ਨੇ ਯੂਪੀ ਚ ਸਾਰੇ ਹੀ ਪਲਾਂਟ ਉੱਥੇ ਦੀ ਸਰਕਾਰ ਨੇ ਜਿਹੜੇ ਸੀਗੇ 15 ਦੇ 15 ਪਲਾਂਟ ਉਹਨਾਂ ਦੇ ਹਵਾਲੇ ਕਰਦੇ ਯੂਪੀ ਚ ਉਹਨਾਂ ਦੀ ਮਨੋਪਲੀ ਹੋ ਗਈ ਹੁਣ ਉਹ ਪੰਜਾਬ ਚ ਐਂਟਰ ਕੀਤੇ ਆ ਪੰਜਾਬ ਚ ਉਹਨਾਂ ਨੇ ਤਿੰਨ ਪਲਾਂਟ ਆਪਣੇ ਲਾ ਲਏ ਕਮਾਣੂ ਬਟਾਲਾ ਤੇ ਰਮਪੁਰਾ ਫੂਲ ਜਲੰਧਰ ਲਾ ਰਹੇ ਨੇ ਉਹ ਅੱਗੇ ਵਧ ਰਹੇ ਨੇ ਉਹ ਸਾਡੀ ਮਿਲਕ ਸਪਲਾਈ ਜਿਹੜੀ ਸ਼ਹਿਰਾਂ ਦੀ ਸਾਡੀ ਸਿਟੀ ਸਪਲਾਈ ਹੈ ਉਹ ਸਾਡੇ ਕੋਲੋਂ ਖੋਣ ਦੀ ਤਾਕਤ ਚ ਨਹੀਂ ਹਾਲੇ ਚ ਇੱਕ ਉਹਨਾਂ ਦੀ ਪ੍ਰੋਬਲਮ ਸੀ ਸ਼ੁਰੂ-ਸ਼ੁਰੂ ਵਿੱਚ ਵੀ ਜਿਹੜਾ ਗੁਜਰਾਤ ਦਾ ਦੁੱਧ ਸੀ ਉਹ ਸਾਡੇ ਲੋਕਾਂ ਨੂੰ ਉਹ ਫਲੇਵਰ ਉਹ ਟੇਸਟ ਪਸੰਦ ਨਹੀਂ ਸੀ ਹੁਣ ਉਹਨਾਂ ਨੇ ਸਾਡੇ ਪਿੰਡਾਂ 'ਚ ਸੁਸਾਇਟੀਆਂ ਆਪਣੀਆਂ ਬਣਾ ਲਈਆਂ ਸਿੱਧਾ ਸਾਡੇ ਨਾਲੋਂ ਪਹਿਲਾਂ ਉਹਨਾਂ ਦਾ ਰੇਟ ਸਭ ਤੋਂ ਘੱਟ ਹੁੰਦਾ ਸੀ ਹੁਣ ਦੁੱਧ ਖਰੀਦਣ ਵਾਸਤੇ ਸਾਡੇ ਮਿਲਕ ਫੈਟ ਨਾਲੋਂ ਜ਼ਿਆਦਾ ਰੇਟ ਦਿੰਦੇ ਨੇ 2 ਰੁਪਏ ਲੀਟਰ ਜਿਹੜਾ 20 ਰੁਪਏ ਕਿਲੋ ਫੈਟ ਜ਼ਿਆਦਾ ਦਿੰਦੇ ਨੇ ਔਰ ਉਹ ਦੁੱਧ ਆਪ ਸਿੱਧਾ ਖਰੀਦਣ ਲੱਗ ਪਏ ਤੁਸੀਂ ਹੈਰਾਨ ਹੋਵੋਗੇ ਅੱਜ ਉਹ 1 ਲੱਖ ਲੀਟਰ ਰੋਜ਼ ਦੀ ਉਹਨਾਂ ਦੀ ਜਿਹੜੀ ਮਿਲਕ ਸਪਲਾਈ ਸ਼ਹਿਰਾਂ ਨੂੰ ਸਿਟੀ ਸਪਲਾਈ ਹੋਗੀ ਲੁਧਿਆਣੇ ਦੀ ਸਾਡੀ ਪੌਣੇ 3 ਲੱਖ ਲੀਟਰ ਤੋਂ ਘਟ ਕੇ ਡੇਲੀ ਸ਼ਹਿਰ ਦੀ ਸਪਲਾਈ 2 ਲੱਖ ਰਹਿ ਗਈ 75000 ਉੱਥੇ ਖੋਗੇ ਹਲੇ ਸਾਡੇ ਟਰਾਈ ਸਿਟੀ ਤੇ ਉਹਨਾਂ ਦੀ ਅੱਖ ਹੈ ਇੱਥੇ ਉਹਨਾਂ ਨੇ ਆਉਣਾ ਹੈ ਇਸ ਗੱਲ ਦੀ ਕੋਈ ਪ੍ਰੋਬਲਮ ਨਹੀਂ ਭਈ ਉਹ ਵੀ ਕੋਆਪਰੇਟਿਵ ਹੈ ਸਾਡੀ ਵੀ ਕੋਆਪਰੇਟਿਵ ਹੈ ਜੇ ਅਮੁੱਲ ਇਥੇ ਚਾਹ ਜਾਂਦਾ ਤਾਂ ਜਿਹੜਾ ਉਹਦਾ ਪ੍ਰੋਫਿਟ ਹੋਏਗਾ ਜੋ ਉਹਦਾ ਬੈਨੀਫਿਟ ਹੋਏਗਾ ਜਿਹੜੇ ਉਹਦੇ ਸ਼ੇਅਰਹੋਲਡਰ ਗੁਜਰਾਤ 'ਚ ਬੈਠੇ ਨੇ ਉਹਨਾਂ ਨੂੰ ਹੋਏਗਾ ਦੁੱਧ ਸਾਡਾ ਪ੍ਰੋਫਿਟ ਗੁਜਰਾਤ 'ਚ ਤੇ ਜੇ ਸਾਡੀਆਂ ਸਾਡੇ ਮਿਲਕ ਪਲਾਂਟ ਜਿਹੜੇ ਹੁਣ ਤੱਕ ਚੱਲਦੇ ਰਹੇ ਨੇ ਪ੍ਰੋਫਿਟ 'ਚ ਜਿਹੜੇ ਅੱਜ ਮੈਂ ਇਹਦੇ ਵਿੱਚ ਜ਼ਿਕਰ ਕੀਤਾ ਘਾਟੇ 'ਚ ਨੇ ਇਹ ਜੇ ਇਹ ਸਾਡੇ ਠੀਕ ਤਰ੍ਹਾਂ ਚੱਲਦੇ ਨੇ ਤਾਂ ਇਹ ਇੱਕ ਤਰ੍ਹਾਂ ਦਾ ਪੈਰਲਲ ਇਕਨੋਮੀ ਹੈ ਪੰਜਾਬ ਦੀ ਇੱਥੇ ਕਿਸਾਨਾਂ ਨੂੰ ਦਿਸ ਇਸ ਔਨ ਰਿਕਾਰਡ ਮਿਲਕ ਪ੍ਰੰਟ ਮੋਹਾਲੀ ਕਿਸੇ ਵੇਲੇ ਘਾਟੇ ਸੀ ਅਸੀਂ ਕਿਸੇ ਤਰ੍ਹਾਂ ਦਵਾਦੂ ਪਾ ਕੇ ਬੂਡ ਸਾਡਾ ਬਣ ਗਿਆ ਇੱਥੇ ਸਰਪੁਰਮਿੰਦਰ ਸਿੰਘ ਨੂੰ ਚੇਅਰਮੈਨ ਬਣਾਇਆ ਬਾਦਲ ਸਾਹਿਬ ਬਣਾਉਂਦੇ ਨਹੀਂ ਸੀ ਇਹਨੂੰ ਚੇਅਰਮੈਨ ਉਹ ਡਰਦੇ ਸੀ ਮੈਂ ਕਿਹਾ ਜੀ ਸਾਡਾ ਬੰਦਾ ਬਣਾ ਕੇ ਦੇਖ ਲਓ ਜੇ ਮਾੜਾ ਕੰਮ ਕਰੂਗਾ ਮੈਂ ਅਸਤੀਫਾ ਦਵਾ ਦੂੰ ਇਸ ਬੰਦੇ ਨੇ 1 ਸਾਲ 'ਚ 2 ਕਰੋੜ 60 ਲੱਖ ਘਾਟੇ 'ਚੋਂ ਕੱਢ ਕੇ ਮਿਲਕ ਪ੍ਰਾਂਨ ਨੂੰ ਪਹਿਲੇ ਸਾਲੇ 2.5 ਕਰੋੜ ਰੁਪਿਆ ਪ੍ਰੋਫਿਟ ਵੰਡਤਾ ਔਰ 10 ਸਾਲੇ ਚੇਅਰਮੈਨ ਰਹਾ 10 ਸਾਲ ਪ੍ਰੋਫਿਟ 2.5 ਕਰੋੜ 3 ਕਰੋੜ 2.5 ਕਰੋੜ 3 ਕਰੋੜ ਦੁੱਧ ਦੁੱਧ ਵੇਚਣ ਵਾਲਿਆਂ ਨੂੰ ਮਿਲਦਾ ਰਹਾ ਇਹ ਚਲੇ ਗਏ ਜਦ ਤੱਕ ਪ੍ਰੋਫਿਟ ਗਿਆ ਕਦੇ ਕਿਸੇ ਨੇ ਪ੍ਰੋਫਿਟ ਨਹੀਂ ਹੁਣ ਵੰਡਿਆ ਮਿਲਕ ਪ੍ਰਾਂਨ ਮਹਾਲੀ 'ਚ ਇਹ ਔਨ ਰਿਕਾਰਡ ਹੈ ਜੇ ਜਿਹੜੀ ਲੀਡਰਸ਼ਿਪ ਚੰਗੀ ਦੇ ਹੱਥ 'ਚ ਹੋਵੇ ਦੁੱਧ ਲੋਕਾਂ ਦੇ ਹੱਥ 'ਚ ਹੋਵੇ ਦੁੱਧ ਦਾ ਕੰਮ ਜੀ ਇਹਨਾਂ ਦੀ ਜਿਹਨਾਂ ਦਾ ਮਿਲਕ ਪਲਾਂਟ ਹੈ ਇਹ ਬਹੁਤ ਪੈਰ ਲਾ ਸਕਦਾ ਹੈ ਲੋਕਾਂ ਦੇ ਦੁੱਧ ਉਤਪਾਦਕਾਂ ਦੇ ਉਹ ਤੰਦਾ ਜਿਹਦੇ ਨਾਲ ਰੋਜ਼ ਦਾ ਘਰਾਂ ਦਾ ਖਰਚਾ ਸਾਡਾ ਚੱਲਦਾ ਹੈ ਫਸਲ ਦੀ ਤਾਂ 6 ਮਹੀਨੇ ਬਾਅਦ ਸਾਨੂੰ ਪੈਸੇ ਮਿਲਦੇ ਨੇ ਇਹ ਹਰ ਦਸੀ ਕਹਿੰਦੇ ਨੇ 10 ਦਿਨ ਬਾਅਦ ਪੇਮੈਂਟ ਆਉਣੀ ਹੁੰਦੀ ਹੈ ਅੱਜ ਇੱਕ અનਫੋਰਚੂਨੇਟ ਪਹਿਲੂ ਇਹ ਵੀ ਹੈ ਸਾਡਾ ਦੁੱਧ ਦੀ ਜਿਹੜੀ ਪਾਲਿਸੀ ਹੈ ਸ਼ਹਿਰਾਂ ਨੂੰ ਸਪਲਾਈ ਕਰਦੇ ਹਾਂਗੇ ਕੈਸ਼ ਐਂਡ ਕੈਰੀ ਦੀ ਉਹਨਾਂ ਨੇ ਪਹਿਲਾਂ ਪੈਸੇ ਦੇਣੇ ਨੇ ਤਾਂ ਅਗਲੇ ਦਿਨ ਦੁੱਧ ਜਾਣਾ ਜਿੰਨਾਂ ਉਹ ਬੁੱਕ ਕਰਾਉਂਦੇ ਨੇ ਸਾਡੀ ਸਾਰੇ ਪੈਸੇ ਜਿਹੜੇ ਸਾਡੇ ਕੋਲ ਆਉਂਦੇ ਨੇ ਮਿਲਕ ਪਲਾਂਟਾਂ ਕੋਲ ਆਉਂਦੇ ਨੇ ਉਹ ਹੁਣ ਸਿੱਧੇ ਮਿਲਕ ਫੈਡ ਨੂੰ ਜਾਂਦੇ ਨੇ ਮਿਲਕ ਫੈਡ ਨੇ ਫਿਰ ਉਹ ਦਸਾਂ ਦਿਨਾਂ ਬਾਅਦ ਸਾਰਿਆਂ ਨੂੰ ਜਿੰਨੀ ਜਿੰਨੀ ਪੇਮੈਂਟ ਬਣਦੀ ਦੇਣੀ ਹੁੰਦੀ ਸੀ ਮਿਲਕ ਫੈਡ ਉਹ ਸਾਰੇ ਪੈਸੇ ਵੀ ਪਤਾ ਨਹੀਂ ਕਿੱਥੇ ਗਏ ਮਿਲਕ ਫੈਡ 300 ਕਰੋੜ ਦੀ ਲਿਮਟ ਲੈ ਕੇ ਉਹ ਵੀ ਪਤਾ ਨਹੀਂ ਕਿੱਥੇ ਗਈ ਸਾਡੀ ਪੇਮੈਂਟ ਜਿਹੜੀ ਹੈ 1 ਮਹੀਨੇ ਦੀ ਹੋ ਗਈ 10 ਦਿਨ ਦੀ ਬਜਾਏ ਇੱਕ ਮਹੀਨੇ ਬਾਅਦ ਵੀ ਪੇਮੈਂਟ ਨਹੀਂ ਹੋ ਰਹੀ 300 ਕਰੋੜ ਕਰਜ਼ਾ ਲੈ ਕੇ ਵੀ ਮਿਲਕ ਫੈਟ ਖਾ ਗਿਆ ਇਹ ਮਿਸਮੈਨ ਮੈਨੇਜਮੈਂਟ ਹੈ ਸਾਰੀ ਤੇ ਇਸੇ ਤਰ੍ਹਾਂ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਹੈ ਗੁਜਰਾਤ ਚ 4.5 ਕਰੋੜ ਲੀਟਰ ਦੁੱਧ ਪੈਦਾ ਹੁੰਦਾ ਰੋਜ਼ ਤੇ ਉਹਦੇ ਚੋਂ ਇਕੱਲਾ ਅਮਲ 3 ਕਰੋੜ ਲੀਟਰ ਰੋਜ਼ ਦਾ ਖਰੀਦਦਾ ਹੈ ਤੇ ਯੂਪੀ ਦੇ 15 ਦੇ 15 ਮਿਲਕ ਪਲਾਂਟ ਅਮਲ ਦੇ ਕੋਲ ਚਲੇ ਗਏ ਸਾਡੇ ਅੱਗੇ ਵਧਦੇ ਬਾਧ ਰਿਹਾ ਹੋ ਤੇ ਅਗਲੀ ਗੱਲ ਸਾਡੇ ਲੁਧਿਆਣਾ ਚੰਡੀਗੜ੍ਹ ਪਿੰਚੂਲਾ ਮੋਹਾਲੀ ਵੱਡੇ ਸ਼ਹਿਰਾਂ ਚ ਦੁੱਧ ਸਪਲਾਈ ਖੂਣ ਉੱਤੇ ਉਹਦਾ ਜੋਰ ਲੱਗਿਆ ਹੋਇਆ ਲੁਧਿਆਣੇ ਦੀ ਪਾਉਣੇ ਪਾਉਣੇ 3 ਲੱਖ ਤੋਂ 2 ਲੱਖ ਲੀਟਰ ਤੇ ਆ ਗਈ ਸਪਲਾਈ ਜਿਹੜੀ ਸੀ 1 ਲੱਖ ਲੀਟਰ ਉਹਦੀ ਉਹਦੀ 1 ਲੱਖ ਲੀਟਰ ਹੋ ਗਈ ਤੇ ਇਸ ਵੇਲੇ ਪੰਜਾਬ 4 ਲੱਖ ਲੀਟਰ ਦੁੱਧ ਰੋਜ਼ਾਨਾ ਸ਼ਹਿਰਾਂ ਵਿੱਚ ਸਪਲਾਈ ਕਰ ਰਿਹਾ ਹੈ ਉਨੇ ਦੁੱਧ ਦੀ ਵੱਧ ਕੀ ਨੂੰ ਦੇ ਕੇ ਦੁੱਧ ਉਤਪਾਦ ਉਹਨੇ ਸਾਰੇ ਸ਼ਹਿਰਾਂ ਚ ਕੋਲ ਮਿਲਾ ਕੇ ਉਹ 4 ਲੱਖ ਲੀਟਰ ਦੀ ਸਪਲਾਈ ਉਹਦੀ ਅਮੁੱਲ ਦੀ ਅੱਜ ਹੋ ਗਈ। ਪਰ ਦਿੱਟੂੜਾ ਵਾਲੇ ਪੈਸੇ ਖੜੇ। ਹੂੰ ਦਿੱਟੂੜਾ ਵਾਲੇ ਪੈਸੇ ਖੜੇ। ਅੱਗੇ ਮਿਲਕ ਫੈਟ ਪੰਜਾਬ 2021 ਚ 9 ਕਰੋੜ 63 ਲੱਖ ਰੁਪਏ ਮੁਨਾਫੇ ਸੀ। ਇੱਕ ਸਾਲ ਚ 22 23 ਵਿੱਚ 11 ਕਰੋੜ 82 82 ਲੱਖ ਰੁਪਇਆ ਘਾਟੇ ਚ ਚਲੀ ਗਈ ਇੱਕ ਸਾਲ ਚ ਕੁਝ ਤਾਂ ਹੋਇਆ ਇਹ ਕੋਈ ਸਪਸ਼ਟ ਨਹੀਂ ਹੋ ਰਿਹਾ 11 ਵਿੱਚੋਂ 6 ਮਿਲਕੀਨਾਂ ਤੇ ਮਿਲਕ ਫੈਡ ਦੇ 4 ਵਿੱਚੋਂ 2 ਪਲਾਂਟ ਘਾਟੇ ਚ ਨੇ ਇਹ ਸਾਰੇ ਮਿਲਕ ਪਲਾਂਟਾਂ ਦੀ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਐਡਵਾਂਸ ਪੈਸੇ ਲੈ ਕੇ ਕੈਸ਼ ਐਂਡ ਕੈਰੀ ਸਕੀਮ ਦੇ ਤਹਿਤ ਦਿੱਤਾ ਜਾਂਦਾ ਤੇ ਇੱਕ ਮੁਹਾਲੀ ਚ ਇੰਟਰਸਟਿੰਗ ਕੰਮ ਹੋਇਆ ਕੈਸ਼ ਐਂਡ ਕੈਰੀ ਚ ਪੈਸੇ ਆਈ ਗਏ ਕੋਈ ਬੋਗਸ ਐਂਟਰੀ ਕਰੀ ਗਏ 10 ਦਿਨ ਦੀਆਂ ਐਂਟਰੀਆਂ ਦੇ ਬਾਅਦ ਕਹਿੰਦਾ ਜੀ ਸੌਫਟਵੇਅਰ ਝੋਟ ਗਈਆਂ ਸਾਰੀਆਂ ਉਹ ਕੋਈ ਕਿੰਨਾ 3 ਕਰੋੜ ਹੈ ਜੀ 12 ਕਰੋੜ 12 ਕਰੋੜ ਰੁਪਈਆ ਉਹ ਹੁਣ ਲੱਭਦੇ ਹੀ ਨਹੀਂ ਕਿੱਥੇ ਗਿਆ ਡਿਸਟ੍ਰੀਬਿਊਟਰ ਤੋਂ ਲੈ ਲਿਆ ਨਹੀਂ ਲਿਆ ਇਹ ਸਵਾਲ ਜਾਂਚ ਦਾ ਵਿਸ਼ਾ ਹੈ ਪਰ 12 ਕਰੋੜ ਦੀਆਂ ਐਂਟਰੀਆਂ ਹੀ ਗਾਇਬ ਹੋ ਗਈਆਂ ਚ ਸਪੈਸ਼ਲ ਆਰਡਰ ਦਿੱਤੀ ਗਿਆ ਸਪੈਸ਼ਲ ਆਰਡਰ ਦੇ ਵਿੱਚ ਨਿਕਲੀਆਂ ਨੇ ਅਦਰਵਾਈਜ਼ ਪਤਾ ਹੀ ਨਹੀਂ ਸੀ ਲੱਗਣਾ 12 ਕਰੋੜ ਰੁਪਇਆ ਦੁੱਧ ਦੁੱਧ ਦਾ ਕੈਸ਼ ਐਂਡ ਕੈਰੀਸ ਕੀ ਜੋ ਮੁਹਾਲੀ ਮਿਲਕ ਪਲਾਂਟ ਦਾ ਗਾਇਬ ਹੈ ਤੇ ਲੁਧਿਆਣੇ ਚ ਦੁੱਧ ਟੋਣ ਵਾਲੇ ਟੈਂਕਰਾਂ ਨਾਲ ਮਿਲ ਕੇ 1 ਕਰੋੜ 11 ਲੱਖ ਰੁਪਏ ਦਾ ਕਪੜਾ ਕੀਤਾ ਹੋਇਆ ਕੋਈ ਕਾਰਵਾਈ ਨਹੀਂ ਮਾਮਲਾ ਅਦਾਲਤ ਚ ਲਟਕ ਰਿਹਾ ਜੀ ਇੱਕ ਹੋਰ ਇੰਟਰਸਟਿੰਗ ਹੈ ਵੀ ਕਰਦੇ ਨੇ ਵੀ ਉਹਨੂੰ ਇੰਨਾ ਲਮਕਾ ਦੇਣਾ ਇਨਕੁਆਇਰੀ ਨੂੰ ਇੰਨਾ ਲਮਕਾ ਦੇਣਾ 2-3 ਸਾਲ ਕੁਝ ਕਰਨਾ ਨਹੀਂ ਫਿਰ ਉਹਦੇ ਬਾਅਦ ਉਹ ਕੋਰਟ ਚੱਲਿਆ ਜਾਂਦਾ ਕੋਰਟ ਚੱਲਿਆ ਜਾਂਦਾ پتہ ਨਹੀਂ 20 ਸਾਲ ਹੋਊਗਾ ਉਹਨਾਂ ਦੇ ਗਲੋਂ ਬੁਲਾ ਲੈਗੀ ਇਹ ਵੀ ਇੱਕ ਤਕਨੀਕ ਹੈ ਵੀ ਮਸਲੇ ਨੂੰ ਜਿੱਥੇ ਜਿੱਥੇ ਨਹੀਂ ਕੁਝ ਕਰਨਾ ਉਹਨੂੰ ਲਮਕਾ ਦਿਓ ਉਲਟਾ ਚੱਲ ਜੂ ਫਿਰ ਧੱਕੇ ਖਾਈ ਜੂ ਕੋਰਟਾਂ ਵਿੱਚ ਤਿੰਨ ਚੋਰੀ ਦਾ 3 ਸਾਲ ਹੈ ਜੀ 6 ਸਾਲ ਦੇ ਹਨ 6 ਸਾਲ ਅੱਛਾ ਮੁਲਾਜ਼ਮ ਤੇ ਗੱਲ ਜੇ ਰਿਕਵਰੀ ਲੁਧਿਆਣੇ ਦੇ ਜਨਰਲ ਮੈਨੇਜਰ ਨੇ ਸਰ ਸੁਜੀਤ ਸਿੰਘ ਉਹਨਾਂ ਵੱਲ 1 ਕਰੋੜ 11 ਲੱਖ ਰੁਪਇਆ ਇੱਕ ਕੇਸ ਦੇ ਵਿੱਚ ਰਿਕਵਰੀ ਪਾਈ ਹੋਈ ਆ ਉਹਨਾਂ ਨੂੰ 2020 ਚ ਰਜਿਸਟਰਾਰ ਦੇ ਹੁਕਮ ਨੇ ਬੋਰਡ ਬੋਰਡ ਆਫ ਡਾਇਰੈਕਟਰ ਨੇ 2023 ਵਿੱਚ ਰੈਜ਼ੋਲੂਸ਼ਨ ਕੀਤਾ ਵੀ ਇਹਨਾਂ ਤੋਂ ਰਿਕਵਰੀ ਵਸੂਲੀ ਕਰੋ ਵਸੂਲੀ ਕਰੋ ਇਹਨਾਂ ਤੇ ਮਾਮਲਾ ਦੁੱਧੂ ਦੇ ਵਿੱਚ ਛੇੜਛਾੜਦਾ ਕੋਈ ਕਾਰਵਾਈ ਨਹੀਂ ਇਸੇ ਤਰ੍ਹਾਂ 4 ਤੋਂ 5 ਕਰੋੜ ਰੁਪਇਆ ਹੁਸ਼ਿਆਰਪੁਰ ਦਾ ਹਵਾ ਚੀਏ ਪਤਾ ਨਹੀਂ ਉਹ ਕਿੱਥੇ ਗਿਆ ਰੀਸੈਂਟਲੀ ਉਹ ਉਹਦਾ ਉਹਦੀ ਅਡਿਟ ਹੋ ਰਹੀ ਹੈ ਇਸੇ ਤਰ੍ਹਾਂ ਪਟਿਆਲਾ ਮਿਲਕ ਪਲਾਂਟ ਮੁਨਾਫੇ ਸੀ ਸਰ ਸਜੀਤ ਸਿੰਘ ਨੂੰ ਉਹ ਦਿੱਤਾ 7 ਮਹੀਨੇ ਉੱਤੇ ਰਹੇ ਉਹ 7 ਮਹੀਨਾ ਵਿੱਚ ਉਹਨੂੰ 11 ਕਰੋੜ ਘਾਟੇ ਵਿੱਚ ਫਸਾ ਕੇ ਫਿਰ ਉਹਨੂੰ ਲੁਧਿਆਣਾ ਮਿਲਕ ਪਲਾਂਟ ਉਧਰ ਚੰਗਾ ਮਿਲਕ ਹੋਰ ਅੱਛੀ ਜਗ੍ਹਾ ਪੋਸਟਿੰਗ ਦਿੱਤੀ ਤੇ ਮੁਹਾਲੀ ਚ 83000 ਟਰੇਆਂ ਦੁੱਧ ਦੀਆਂ ਗਾਇਬ ਨੇ ਸਾਡੇ ਮਿਲਕ ਪ੍ਰਾਂਟ ਵਾਲੇ ਕਹਿੰਦੇ ਨੇ ਜੀ ਟ੍ਰੇਨਾਂ ਦਾ 1 ਕਰੋੜ 68 ਲੱਖ ਰੁਪਈਆ ਨੁਕਸਾਨ ਹੋ ਗਿਆ ਪਰ ਜਿਹੜਾ ਉਹਨਾਂ ਦੇ ਵਿੱਚ 5 ਕਰੋੜ ਦਾ ਦੁੱਧ ਗਿਆ ਉਹਦਾ ਜ਼ਿਕਰ ਨਹੀਂ ਕਰਦੇ ਅਸਲ ਵਿੱਚ 6 ਕਰੋੜ 68 ਲੱਖ ਰੁਪਈਏ ਦਾ ਕਪਲਾ ਹੈ ਉਹਦੇ ਛਾਲੇ ਕੁਝ ਨਹੀਂ ਹੋਇਆ ਫਿਰ ਉਹ ਜੀਐਮ ਨੂੰ ਜੀ ਬਜਾਏ ਉਹਨੂੰ ਸਜ਼ਾ ਦੰਦੇ ਜਿਹੜਾ ਜੀਐਮ ਸੀ ਉਹਨੂੰ ਇੱਥੋਂ ਬਦਲ ਕੇ ਉਹਦੇ ਮਨਪਸੰਦ ਪਲਾਂਟ ਦੇ ਵਿੱਚ ਲਾਤਾ ਜਲੰਧਰ ਦੀ ਰੈਸ ਸੀ ਜਾਂ ਉਹਦੇ ਕੋਈ ਕਾਰਵਾਈ ਨਹੀਂ ਕੋਈ ਕੁਝ ਨਹੀਂ ਉਹਨੂੰ ਇੱਥੋਂ ਬਦਲ ਕੇ ਜਲੰਧਰ ਨੂੰ ਦੇ ਕਰ ਲਾਤਾ ਚੰਡੀਗੜ੍ਹ ਮਿਲਕ ਪਲਾਂਟ ਚ ਹੈ ਨੀ ਰੀਸੈਂਟਲੀ ਮੇਰੇ ਖਿਆਲ 6 ਮਹੀਨੇ 6 ਮਹੀਨੇ ਪਹਿਲਾਂ ਚੰਡੀਗੜ੍ਹ ਮਿਲਕ ਪਲਾਂਟ ਵਿੱਚ ਏਸੇ ਤਰ੍ਹਾਂ ਜਿਹੜੀਆਂ ਮਿਲਕ ਪ੍ਰੋਡਕਟਸ ਸੀਗੀਆਂ ਸਪਲਾਈ ਹੋ ਗਈਆਂ ਉਹ 1.5 ਕਰੋੜ ਰੁਪਈਆ ਉਹਦਾ ਗਾਇਬ ਹੈ ਇੱਕ ਟਰਾਂਸਪੋਰਟ ਦਾ ਬੜਾ ਗੋਰਖ ਧੰਦਾ ਹੈ ਟਰਾਂਸਪੋਰਟਰਾਂ ਦੇ ਨਾਲ ਮਿਲੇ ਹੁੰਦੇ ਆ ਜਦੋਂ ਉਹਨਾਂ ਨੇ ਪਿੰਡਾਂ 'ਚ ਦੁੱਧ ਚੱਕਣਾ ਹੁੰਦਾ ਉਹਨਾਂ ਦੀ ਮਾਈਲੇਜ ਵਧਾਉਣ ਵਾਸਤੇ ਪੈਸੇ ਮਾਈਲੇਜ ਦੇ ਹਿਸਾਬ ਨਾਲ ਉਹਨਾਂ ਨੇ ਫਰਜ਼ ਕਰ ਲਓ ਇੱਕ ਪਿੰਡ ਇੱਥੇ ਐ ਇੱਕ ਪਿੰਡ ਇੱਥੇ ਐ ਇੱਕ ਇੱਥੇ ਐ ਉਹਨਾਂ ਨੇ ਇੱਥੋਂ ਤੋਂ ਚਾਕੇ ਪਿੱਛੇ ਨੂੰ ਆ ਜਾਣਾ ਪਿੱਛੋਂ ਫੇਰ ਐਸ ਪਿੰਡ ਨੂੰ ਜਾਣਾ ਇਦਾਂ 7-700 ਕਿਲੋਮੀਟਰ ਇੱਕ-ਇੱਕ ਟਰਾਂਸਪੋਰਟਰ ਨੂੰ ਵਧ ਦਿੱਤਾ ਜਾਂਦਾ ਹਰ ਹਰ ਬਾਰੀ ਇਹ ਉਹ ਕਰੋੜਾਂ ਰੁਪਏ ਦਾ ਮਿਲਕ ਪਲਾਂਟਾਂ ਨੂੰ ਉਹ ਉਹ ਲੱਗਦਾ ਅਸੀਂ ਮੋਹਾਲੀ ਦੇ ਮੋਹਾਲੀ ਦੇ ਬੀ ਐਮ ਸੀ ਬਲਕ ਮਿਲਕ ਉਧਰ ਪਿੰਡਾਂ 'ਚ ਲੱਗੇ ਹੋਏ ਨੇ ਉਹਨਾਂ ਦੇ ਕਿਲੋਮੀਟਰ ਵਧਾਉਣ ਵਾਸਤੇ ਟਰਾਂਸਪੋਰਟਰਾਂ ਦੀ ਲਿਹਾਜ਼ ਕਰਨ ਵਾਸਤੇ ਇੱਕ ਜਗ੍ਹਾ ਤੇ ਦੁੱਧ ਚੁਕਾਤਾ ਫਿਰ ਉਹਨੂੰ 10 ਕਿਲੋਮੀਟਰ ਬਾਅਦ ਤੇ ਚੁਕਾਤਾ ਫਿਰ 15 ਕਿਲੋਮੀਟਰ ਉਹ ਤੇ ਕਿਲੋਮੀਟਰ ਵਧਾਉਣ ਵਾਸਤੇ ਰੋਹ ਹੈ ਸਾਡੋ ਮਾਈਂਡ ਵਿਚ ਆ ਗਿਆ ਵੀ ਇਹ ਕਿਉਂ ਨਹੀਂ ਕਰਦੇ ਵੀ ਉਹ ਲਗਾਤਾਰ ਆ ਚੱਕ ਲਿਆ ਦੂਆ ਪਿੰਡ ਚੱਕ ਲਿਆ ਉਹ ਗੱਡੀ ਭਰ ਗਈ ਨਾਲੇ ਤਾਂ ਉਹਨਾਂ ਦੁੱਧ ਦੀ ਕੁਆਲਿਟੀ ਅੱਛੀ ਹੋਊਗੀ ਜਲਦੀ ਦੁੱਧ ਪ੍ਰਾਪਤ ਆ ਜਾਊਗਾ ਅਸੀਂ ਉਹ ਕੈਲਕੂਲੇਟ ਕਰਿਆ ਜੀ 700 ਕਿਲੋਮੀਟਰ ਪਰ ਡੇ ਇੱਕ ਸਾਲ ਦਾ 1 ਕਰੋੜ ਰੁਪਇਆ ਇੱਕ ਪਲਾਂਟ ਦਾ ਜੇ ਸਾਰੇ ਪੰਜਾਬ ਦਾ ਲਾ ਲਈਏ ਤਾਂ ਇਹ ਕਿੰਨੇ ਕਰੋੜਾ ਜਾਣਾ ਹੈ ਉਹਦੀ ਬਿਲਕੁਲ ਇਨਕੁਆਰੀ ਕੰਪਲੀਟ ਹੋ ਗਈ ਇੱਕ ਸਾਲ ਹੋ ਗਿਆ ਅਸੀਂ ਉਹ ਜਿਹੜੀ ਮੈਂ ਸਾਬਤ ਹੋ ਗਿਆ ਕੋਈ ਕਾਰ ਨਹੀਂ ਜਿਹੜੇ ਇੱਕ ਪਹਿਲਾ ਮਿਲਕ ਪਲਾਂਟ ਤੋਂ ਸੀਬੀਆਈ ਨੇ ਇੱਕ ਅਫਸਰ ਇੱਥੇ ਰੈੱਡ ਹੈਂਡਰਡ ਫੜਿਆ ਸ੍ਰੀ ਵਾਸਤਵਾ ਸ੍ਰੀ ਵਾਸਤਵਾ ਸੇਨ ਸੇਨ ਇਹ ਇੱਕ ਇੱਕ ਕੇ ਸੇਨ ਦੋ ਫੜ ਹੋਏ ਨੇ ਤੋਂ ਇੱਕ ਸੀਬੀਆਈ ਨੇ ਫੜਿਆ 1.76 ਲੱਖ ਦਾ ਘਪਲਾ ਅੱਛਾ ਜੀ ਉਹ ਦੂਜਾ ਜਿਹੜਾ ਸੀਗਾ ਤੁਸੀਂ ਹੈਰਾਨ ਹੋਵੋਗੇ ਅਸੀਂ ਡੇਢ ਸਾਲ ਪਹਿਲਾਂ ਰਜਿਸਟਰ ਨੂੰ ਲਿਖਤੀ ਸ਼ਿਕਾਇਤ ਦੇ ਕੇ ਆਏ ਇੱਕ ਸਾਲ ਇਨਕੁਆਰੀ ਚੱਲਦੀ ਰਹੀ ਉਹ ਸਾਡੀ ਸ਼ਿਕਾਇਤ ਫਾਈਲ ਕਰਤੀ ਕੋਈ ਕਾਰੋਬੇ ਨਹੀਂ ਨਿਕਲਿਆ ਜਿਹੜੇ ਅਸੀਂ ਸੇਮ ਐਲੀਗੇਸ਼ਨ ਲਾਇਆ ਤੇ ਉਹਦੇ ਉੱਪਰ ਉਹੀ ਬੰਦਾ ਵਿਜੀਲੈਂਸ ਨੇ ਰੈਡ ਹੈਂਡਰ ਉਹ ਪੈਸੇ ਫੜਿਆ ਜੇ ਤੁਸੀਂ ਅਲਾਉ ਕਰੋ ਸਾਡੇ ਕੋਲ ਲੈਪਟਾਪ ਛ ਹੈ ਉਹ ਘਰੇ ਇੱਕ ਟ੍ਰਾਂਸਪੋਰਟਰ ਨੂੰ ਸਟਿੰਕ ਕਰਵਾਇਆ ਉਹ ਘਰੇ ਆਪਣੇ ਇੱਕ ਟ੍ਰਾਂਸਪੋਰਟਰ ਤੋਂ ਪੈਸੇ ਲੈ ਰਿਹਾ ਦਿਖਾ ਵੀ ਬੇਟੇ ਇੱਕ ਮਿੰਟ ਮਤਲਬ ਐਡਾ ਵੱਡੇ ਕਪੜੇ ਨੇ ਜੀ ਤੁਸੀਂ ਗੱਲ ਛੱਡ ਦੋ ਵੀ ਇਹ ਕਹਿਣ ਨੂੰ ਇਹ ਜੰਨਾ ਮਤਲਬ ਸਾਫ਼ ਹੈ ਵੀ ਉਹ ਜਿਹੜੇ ਬੰਦੇ ਲੱਗੇ ਹੋਏ ਨੇ ਵੀ ਉਹ ਆ ਦਿਖਾ ਨਹੀਂ ਬਟਿਆ ਜਿਹੜਾ ਇਹ ਛੋਟੀ ਜੀ ਕਲਿੱਪ ਹੈ ਜੀ ਇੱਕ ਛੋਟੀ ਜੀ ਘਟਨਾ ਹੋ ਰਿਹਾ ਦੱਸਦਾ ਜੀ ਉਹਦਾ ਸੇਨ ਇੱਥੇ ਫੜਾਇਆ ਗਿਆ ਮੈਂ ਬੇਨਤੀ ਕਰਾਂ ਸਾਡਾ ਇਹ ਮੰਨਣਾ ਹੈ ਵੀ ਅੱਜ ਵੀ ਮਿਲਖਫੈਡ ਕੋਲ ਇਹ ਨਹੀਂ ਵੀ ਸਾਰੇ ਬੇਈਮਾਨ ਨੇ 20% ਲੋਕ ਨੇ ਜਿਹੜੇ ਬੇਈਮਾਨ ਨੇ ਹਾਲੇ ਵੀ 70 80% ਲੋਕ ਨੇ ਜਿਹੜੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਨੇ ਉਹ ਡੀਮੋਰਲਾਈਜ਼ ਹੋਏ ਬੈਠੇ ਨੇ ਸਭ ਤੋਂ ਵੱਧ ਅਨਫੋਰਚਨਟ ਪਹਿਲੂ ਇਹ ਹੈ ਵੀ ਕੋਆਪਰੇਟਿਵ ਡਿਪਾਰਟਮੈਂਟ ਦੇ ਛੇ ਅਲੱਗ-ਅਲੱਗ ਵਿੰਗ ਨੇ ਕੋਆਪਰੇਟਿਵ ਬੈਂਕ ਹੈ ਮਾਰਕਫੈਡ ਹੈ ਆਪਣਾ ਮਿਲਕ ਸੋਸਾਇਟੀਆਂ ਨੇ ਐਗਰੀਕਲਚਰ ਸੋਸਾਇਟੀਆਂ ਨੇ ਰਜਿਸਟਰ ਹੈ ਐਫਸੀਸੀ ਹੈ ਛੇ ਆਈਐਸ ਅਫਸਰ ਇਹਨੂੰ ਚਲਾਉਂਦੇ ਨੇ ਤੇ ਸਾਡੇ ਮੁੱਖ ਮੰਤਰੀ ਕੋਲ ਮਹਿਕਮਾ ਹੈ 22 ਸਾਲ ਵਿੱਚ ਇੱਕ ਵੀ ਮੀਟਿੰਗ ਨਹੀਂ ਐਡਾ ਇੰਪੋਰਟੈਂਟ ਜਿਹੜਾ ਲੋਕਾਂ ਦੀ ਲਾਈਫ ਨਾਲ ਜੁੜਿਆ ਹੋਇਆ ਧੰਦਾ ਹੈ ਜਿਹਦੇ ਨਾਲ ਕਿਸਾਨਾਂ ਦੀ ਬਹੁਤ ਵੱਡੀ ਸੇਵਾ ਕੀਤੀ ਜਾ ਸਕਦੀ ਹੈ ਮੁੱਖ ਮੰਤਰੀ ਕੋਲ ਵੇਹਲੀ ਨਹੀਂ ਉਹਦੇ ਵੱਲ ਧਿਆਨ ਦੇਣ ਦਾ ਇਹ ਸਾਰਾ ਗੰਦ ਹੁਣ ਆ ਕੇ ਦਿਨ-ਬਦਨ ਵੱਧ ਰਿਹਾ ਹੈ ਘਟਨ ਦਾ ਨਾਉ ਨਹੀਂ ਲੈ ਰਿਹਾ ਜੇ ਕੋਈ ਸ਼ਿਕਾਇਤ ਕਰਦਾ ਉਹ ਕੋਦੀ ਕੋਈ ਸੁਣਵਾਈ ਨਹੀਂ ਤਾਂ ਤੁਹਾਡੇ ਕੋਲ ਆਏ ਆ ਵੀ ਇਹ ਲੋਕਾਂ ਨੂੰ ਵੀ ਪਤਾ ਲੱਗੇ ਸਰਕਾਰ ਵੀ ਕੁਝ ਹਿਲੇ ਇਹ ਲੋਕਾਂ ਦੀ ਕੋਆਪਰੇਟਿਵ ਲਹਿਰ ਹੈ ਇਹਨੂੰ ਇਹਦਾ ਬੇੜਾ ਕਰਕੇ ਨਾ ਕਰੋ ਸਾਡੀ ਇਹ ਮੰਗ ਹੈ ਵੀ ਇਹ ਜਿੰਨੇ ਸਾਰੇ ਓਵਰਆਲ ਜਿੰਨੇ ਇਹਦੀ ਜੁਡੀਸ਼ੀਅਲ ਜਾਂਚ ਕਰਾਈ ਜਾਏ ਤੇ ਇਹਨਾਂ ਤੇ ਤਾਂ ਕੋਈ ਵਿਸ਼ਵਾਸ ਨਹੀਂ ਅਫਸਰ ਇਹਨਾਂ ਦੇ ਜਾਂਚ ਕਰਦੇ ਨੇ ਉਹਨੂੰ ਖੁੱਡੇ ਲਾ ਦਿੰਦੇ ਨੇ ਜਾਂਚ ਹੋ ਵੀ ਜਾਂਦੀ ਹੈ ਆ ਸਾਹਮਣੇ ਮਿਸਾਲ ਹੈ 1 ਕਰੋੜ 11 ਲੱਖ ਰੁਪਏ ਦੀ ਰਿਕਵਰੀ ਪਾਈ ਹੀ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ